आप भी इसी बस में थे? कैसे हो ये? आगे वाली में, पीछे वाली में थे? अच्छा, पीछे वाली कट गई, फिर ब्रेक फेल हो गई। आप भी इसी बस में थे? कैसे हो ये? आगे वाली में, पीछे वाली में थे?
पीछे वाली ब्रेक फेल गई।
अच्छा, पीछे वाली कट गई, फिर ब्रेक फेल हुई है पहले से ही?
पता नहीं, ब्रेक फेल हो गई।
भाजी, थाना कहाँ है?
ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ PB12 UPDATE ਤੇ, ਕਿਉਂਕਿ ਇਸ ਗੱਡੀ ਦੀ ਬ੍ਰੇਕ ਫੇਲ ਦੱਸੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਸਵਾਰੀਆਂ ਬੈਠੀਆਂ ਹੈ, ਉਹ ਦੱਸ ਰਹੇ ਕਿ ਇਸ ਗੱਡੀ ਦੀ ਬ੍ਰੇਕ ਫੇਲ ਹੋਈ ਹੈ, ਜਿਹਦੇ ਕਰਕੇ ਸਪੀਡ ਵਿੱਚ ਗੱਡੀ ਹੋਣ ਕਰਕੇ ਬ੍ਰੇਕ ਨਹੀਂ ਲੱਗੀ ਤੇ ਇਸ ਬੱਸ ਦੇ ਵਿੱਚ ਜਿਹੜੀ ਹੈ ਵੋਲਵੋ ਬੱਸ ਹੈ ਤੇ ਇਹਦੇ ਵਿੱਚ ਇਹ ਗੱਡੀ ਜਾ ਵੱਜੀ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦਾ ਕਾਫੀ ਨੁਕਸਾਨ ਜਿਹੜਾ ਹੋਇਆ ਹੈ। ਇਹ ਗੱਡੀ ਨੂੰ ਸਾਈਡ ਕਰਿਆ ਜਾ ਰਿਹਾ ਹੈ। AS 26 AC 2446 ਗੱਡੀ ਦਾ ਨੰਬਰ ਹੈ, ਤੁਸੀਂ ਵੇਖ ਸਕਦੇ ਹੋ। ਇਹ ਗੱਡੀ ਦੀ ਬ੍ਰੇਕ ਫੇਲ ਹੋਣ ਕਰਕੇ ਇਹ ਗੱਡੀ ਜਿਹੜੀ ਆਪਸ ਵਿੱਚ ਟਕਰਾ ਜਾਂਦੀ ਹੈ ਤੇ ਬਹੁਤ ਸਾਰੀਆਂ ਸਵਾਰੀਆਂ ਜਿਹੜੀਆਂ ਤੁਸੀਂ ਵੇਖ ਸਕਦੇ ਆ, ਸਵਾਰੀਆਂ ਪਰੇਸ਼ਾਨ ਹੋ ਰਹੀਆਂ ਹੈ, ਕਿਉਂਕਿ ਆਪਸ ਵਿੱਚ ਗੱਡੀ ਵੱਜਣੇ ਕਰਕੇ ਬਹੁਤ ਸਾਰੀਆਂ ਸਵਾਰੀਆਂ ਇੱਥੇ ਰਾਤ ਨੂੰ ਖੜੀਆਂ ਹੈ, ਪਰ ਇਹਨਾਂ ਵਾਸਤੇ ਕੋਈ ਬੱਸ ਦਾ ਪ੍ਰਬੰਧ ਜਿਹੜਾ ਹੈ ਕਿਉਂਕਿ ਹੁੰਦਾ ਹੈ। ਤੇ ਐਕਸੀਡੈਂਟ ਕਾਰਨ ਇਹ ਲੰਬੇ ਲੰਬੇ ਜਾਮ 'ਚ ਤੁਸੀਂ ਦੇਖ ਸਕਦੇ ਹੋ ਤੇ ਲੱਗ ਰਿਹਾ ਕਾਫੀ ਦੂਰ ਤੱਕ, ਪਰ ਉਹ ਗੱਡੀ ਜਿਹੜੀ ਹੈਗੀ ਅੱਗੇ ਕੱਢ ਦਿੱਤੀ ਗਈ ਹੈ।
आप भी इसी बस में थे? कैसे हुआ ये? आगे वाले में, पीछे वाले में थे?
पीछे वाली ब्रेक फेल के।
अच्छा, पीछे वाली कट गई, फिर ब्रेक फेल हुई है?
ब्रेक फेल हुई।
पहले से ही?
पता नहीं, ब्रेक फेल होगी उसकी।
अजय नसीब थाना कहाँ है?
ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ PB12 UPDATE ਤੇ, ਕਿਉਂਕਿ ਇਸ ਗੱਡੀ ਦੀ ਬ੍ਰੇਕ ਫੇਲ ਦੱਸੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਸਵਾਰੀਆਂ ਬੈਠੀਆਂ ਹੈ, ਉਹ ਦੱਸ ਰਹੇ ਕਿ ਇਸ ਗੱਡੀ ਦੀ ਬ੍ਰੇਕ ਫੇਲ ਹੋਈ ਹੈ, ਜਿਹਦੇ ਕਰਕੇ ਸਪੀਡ ਵਿੱਚ ਗੱਡੀ ਹੋਣ ਕਰਕੇ ਬ੍ਰੇਕ ਨਹੀਂ ਲੱਗੀ ਤੇ ਇਸ ਬੱਸ ਦੇ ਵਿੱਚ ਜਿਹੜੀ ਹੈ ਵੋਲਵੋ ਬੱਸ ਹੈ ਤੇ ਇਹਦੇ ਵਿੱਚ ਇਹ ਗੱਡੀ ਜਾ ਵੱਜੀ ਹੈ। ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦਾ ਕਾਫੀ ਨੁਕਸਾਨ ਜਿਹੜਾ ਹੋਇਆ ਹੈ। ਇਹ ਗੱਡੀ ਨੂੰ ਸਾਈਡ ਕਰਿਆ ਜਾ ਰਿਹਾ ਹੈ। AS 26 AC 2446 ਗੱਡੀ ਦਾ ਨੰਬਰ ਹੈ, ਤੁਸੀਂ ਵੇਖ ਸਕਦੇ ਹੋ। ਇਹ ਗੱਡੀ ਦੀ ਬ੍ਰੇਕ ਫੇਲ ਹੋਣ ਕਰਕੇ ਇਹ ਗੱਡੀ ਜਿਹੜੀ ਆਪਸ ਵਿੱਚ ਟਕਰਾ ਜਾਂਦੀ ਹੈ ਤੇ ਬਹੁਤ ਸਾਰੀਆਂ ਸਵਾਰੀਆਂ ਜਿਹੜੀਆਂ ਤੁਸੀਂ ਵੇਖ ਸਕਦੇ ਆ, ਸਵਾਰੀਆਂ ਪਰੇਸ਼ਾਨ ਹੋ ਰਹੀਆਂ ਹੈ, ਕਿਉਂਕਿ ਆਪਸ ਵਿੱਚ ਗੱਡੀ ਵੱਜਣੇ ਕਰਕੇ ਬਹੁਤ ਸਾਰੀਆਂ ਸਵਾਰੀਆਂ ਇੱਥੇ ਰਾਤ ਨੂੰ ਖੜੀਆਂ ਹੈ, ਪਰ ਇਹਨਾਂ ਵਾਸਤੇ ਕੋਈ ਬੱਸ ਦਾ ਪ੍ਰਬੰਧ ਜਿਹੜਾ ਹੈ ਕਿਉਂਕਿ ਹੁੰਦਾ ਹੈ। ਤੇ ਐਕਸੀਡੈਂਟ ਕਾਰਨ ਲੰਬੇ ਲੰਬੇ ਜਾਮ 'ਚ ਤੁਸੀਂ ਦੇਖ ਸਕਦੇ ਹੋ ਤੇ ਲੱਗ ਰਿਹਾ ਕਾਫੀ ਦੂਰ ਤੱਕ, ਪਰ ਉਹ ਗੱਡੀ ਜਿਹੜੀ ਹੈਗੀ ਅੱਗੇ ਕੱਢ ਦਿੱਤੀ ਗਈ ਹੈ।